ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਰੱਬ ਕੀ ਹੈ? ਨਸ਼ਾ, ਸ਼ਰਾਬ। ਇਹੋ ਹੀ ਗੁਰੂ ਗੋਬਿੰਦ ਸਿੰਘ ਨੇ ਕਿਹਾ, ਇਹੋ ਹੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਤੇ ਇਹੋ ਹੀ ਇਰਾਨੀ ਸੂਫੀ ਬਜ਼ੁਰਗ ਉਮਰ ਖਯਾਮ ਕਹਿੰਦੇ ਸੀ। ਉਮਰ ਖਯਾਮ ਨੂੰ ਸ਼ਰਾਬ ਪੀਣ ਦੇ ਦੋਸ਼ ਦੇ ਵਿੱਚ ਫਾਂਸੀ ਦਿੱਤੀ ਗਈ। ਵੀਰੋ, ਕੀ ਉਮਰ ਖਯਾਮ ਸ਼ਰਾਬ ਪੀਂਦੇ ਸੀ? ਵੀਰੋ, ਅੱਜ ਦੀ ਕਥਾ ਦੇ ਅੰਦਰ ਅਸੀਂ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੇ ਕੋਲ ਇਸ ਦੀ ਹਕੀਕਤ ਦੇ ਬਾਰੇ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇ ਅੰਦਰ ਇਸ ਦੇ ਬਾਰੇ ਜਾਣਦੇ ਹਾਂ।
ਈਰਾਨ ਦੀ ਧਰਤੀ ਨੇ ਬੜੇ ਅੱਛੇ ਅੱਛੇ ਸੰਤ ਪੈਦਾ ਕੀਤੇ ਨੇ।
ਬੇਸ਼ੱਕ।
ਹਿੰਦੁਸਤਾਨ ਤੋਂ ਬਾਅਦ ਅਗਰ ਕੋਈ ਚੋਟੀ ਦੇ ਸੰਤ ਪੈਦਾ ਹੋਏ ਨੇ ਤਾਂ ਫਿਰ ਚੀਨ ਦੇਸ਼ ਤੇ ਈਰਾਨ ਇਹਨਾਂ ਦੋ ਦੇਸ਼ਾਂ ਨੇ ਅੱਛੇ ਅੱਛੇ ਸੰਤ ਪੈਦਾ ਕੀਤੇ ਨੇ।
ਈਰਾਨ ਚ ਪੈਦਾ ਹੋਏ, ਬਿਲਕੁਲ।
ਈਰਾਨ ਦੇ ਵਿੱਚ ਫਿਰਦੌਸੀ ਹੋਇਆ, ਸ਼ੇਖ ਸਾਦੀ ਹੋਇਆ, ਹਾਫਿਜ਼ ਹੋਇਆ, ਮੌਲਾਨਾ ਰੂਮ ਹੋਇਆ, ਸ਼ਮਸ ਤਬਰੇਜ਼ ਹੋਇਆ, ਉਮਰ ਖਿਆਮ ਹੋਇਆ।
ਹੂੰ
ਉਮਰ ਖਿਆਮ ਨੂੰ ਤੇ ਬਦਨਾਮ ਕਰ ਦਿੱਤਾ ਲੋਕਾਂ ਨੇ, ਪਤਾ ਕਿਉਂ?
ਬਹੁਤ ਇਲਮ ਹੈ। ਸ਼ਰਾਬ।
ਜਦ ਕੋਈ ਉਸ ਕੋਲ ਪੁੱਛੇ ਰੱਬ ਕੀ ਹੈ, ਤਾਂ ਕਹਿੰਦਾ ਸੀ ਨਸ਼ਾ, ਸ਼ਰਾਬ।
ਨਸ਼ਾ, ਆਹਾ, ਕਮਾਲ।
ਮੈਂ ਤੁਹਾਡੇ ਸਾਹਮਣੇ ਰੱਖਾਂਗਾ ਕਿਸੇ ਵਕਤ, ਰੱਬ ਕੀ ਹੈ?
ਜਿਹੜਾ ਸਮਝੇ।
ਨਸ਼ਾ, ਸ਼ਰਾਬ। ਇਹੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ, ਇਹੀ ਗੁਰੂ ਨਾਨਕ ਨੇ ਕਿਹਾ ਹੈ, ਇਹੀ ਨੰਦ ਲਾਲ ਨੇ ਕਿਹਾ।
ਹੂੰ ਸੁਣ ਲਓ,
ਔਰ ਮੈਂ ਇਸ ਸੰਬੰਧ ਵਿੱਚ ਇੱਕ ਕਿਤਾਬ ਵੀ ਲਿਖ ਰਿਹਾ, ਸਾਕੀ।
ਆਨੰਦ ਲਾਲ।
ਸਾਕੀ ਕਹਿੰਦੇ ਨੇ ਸ਼ਰਾਬ ਪਿਲਾਉਣ ਵਾਲੇ ਨੂੰ। ਇਸ ਸੰਬੰਧ ਵਿੱਚ ਸ਼ਾਇਦ, ਕਿਉਂਕਿ ਹਜ਼ਾਰਾਂ ਟੇਪਾਂ ਨੇ, ਪਰ ਜਿੱਥੇ ਤੱਕ ਮੇਰਾ ਅੰਦਾਜ਼ਾ ਹੋਵੇਗੀ ਕਿਸੇ ਵਕਤ ਨਾਮ ਖੁਮਾਰੀ ਨਾਨਕਾ ਜਨਮ ਸਾਖੀ ਦੀ ਪੰਕਤੀ ਪੜ੍ਹ ਕੇ ਮੇਰੇ ਅੰਦਰ ਇਹ ਖਿਆਲ ਪੈਦਾ ਹੋ ਗਿਆ ਸੀ।
ਹਾਂ, ਜਨਮ ਸਾਖੀ, ਕਮਾਲ।
ਉਮਰ ਖਿਆਮ ਬਦਨਾਮ ਹੋ ਗਿਆ ਸਾਰੀ ਦੁਨੀਆ 'ਚ, ਉਹਨੂੰ ਸ਼ਰਾਬੀ ਕਰਕੇ ਕਿਹਾ ਗਿਆ। ਸ਼ਰਾਬ ਖਾਨਿਆਂ ਦੇ ਬਾਹਰ ਉਮਰ ਖਾਮ ਖਿਆਮ ਦੀ ਤਸਵੀਰ ਲਾ ਦਿੱਤੀ, ਸ਼ਰਾਬੀ ਸ਼ਰਾਬੀ। ਪਰ ਹੁਣ ਕੌਣ ਦੱਸੇ, ਨਸ਼ਾ ਉਸ ਕੋਲ ਜ਼ਰੂਰ ਸੀ ਪਰ ਸ਼ਰਾਬ ਨਹੀਂ ਪੀਂਦਾ ਸੀ।
ਹੂੰ ਸ਼ਰਾਬ ਦਾ ਨਹੀਂ।
ਸ਼ਾਇਦ ਸ਼ਰਾਬ ਦੇਖੀ ਵੀ ਨਹੀਂ ਸੀ, ਸ਼ਰਾਬ ਕਦੀ ਮੂੰਹ ਨੂੰ ਨਹੀਂ ਲਾਈ ਸੀ, ਪਰ ਨਸ਼ਾ ਜ਼ਰੂਰ ਸੀ।
ਵਾਹ, ਕਮਾਲ ਯਾਰ। ਪਰਮਾਤਮਾ ਦਾ ਨਸ਼ਾ,
ਤੁਸੀਂ ਆਖੋਗੇ ਸ਼ਰਾਬ ਪੀਂਦਾ ਨਹੀਂ ਸੀ ਤੇ ਫਿਰ ਨਸ਼ਾ।
ਪਰਮਾਤਮਾ ਦਾ।
ਹਾਂ, ਉਹ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਹੂੰ ਵਾਹ।
ਇਸੇ ਨੂੰ ਇੱਕ ਆਲਮ ਕਹਿੰਦਾ ਹੈ, ਜਹਾਂ ਬਿਨ ਪੀਏ ਸਰੂਰ ਮੁਯੱਸਰ ਥਾ, ਉਹ ਮਹਿਕਦੇ ਵੀ ਮੇਰੀ ਨਿਗਾਹ ਸੇ ਗੁਜ਼ਰੇ ਹੈ। ਜਹਾਂ ਬਿਨ ਪੀਏ, ਕੋਈ ਸ਼ਰਾਬ ਨਹੀਂ ਸੀ, ਕੋਈ ਪਿਆਲੇ ਨਹੀਂ ਸਨ, ਕੋਈ ਸੁਰਾਈਆਂ ਨਹੀਂ ਸਨ, ਪਰ ਸਰੂਰ ਸੀ, ਨਸ਼ਾ ਸੀ। ਜਹਾਂ ਬਿਨ ਪੀਏ ਸਰੂਰ ਮੁਯੱਸਰ ਥਾ, ਉਹ ਮਹਿਕਦੇ ਵੀ ਮੇਰੀ ਨਿਗਾਹ ਸੇ ਗੁਜ਼ਰੇ ਹੈ। ਕਹਿੰਦਾ ਮੈਂ ਉਹ ਸ਼ਰਾਬ ਖਾਨੇ ਵੀ ਦੇਖੇ ਨੇ ਜਿੱਥੇ ਸ਼ਰਾਬ ਨਹੀਂ ਸੀ, ਕੋਈ ਪੀ ਵੀ ਨਹੀਂ ਰਿਹਾ ਸੀ, ਕੋਈ ਪਿਆਲੇ ਵੀ ਨਹੀਂ ਸਨ, ਕੋਈ ਸੁਰਾਈਆਂ ਵੀ ਨਹੀਂ ਸਨ, ਪਰ ਬੜੇ ਨਸ਼ੇ ਦੇ ਵਿੱਚ ਡੁੱਬੇ ਹੋਏ ਲੋਕ ਦੇਖੇ, ਸਤਸੰਗ ਨੂੰ ਕਹਿ ਰਹੇ ਹੈ, ਮੈਖਾਨਾ ਸਤਸੰਗ ਨੂੰ ਕਹਿ ਰਹੇ ਹੈ, ਸ਼ਰਾਬਖਾਨਾ ਸਤਸੰਗ ਨੂੰ ਕਹਿ ਰਿਹਾ ਹੈ।
ਹੂੰ ਤੜਫਦੇ ਹੋਏ ਲੋਕ ਵੇਖੇ।
ਜਦ ਵੀ ਕਿਸੇ ਦੀ ਸੁਰਤ ਜੁੜ ਜਾਂਦੀ, ਇੱਕ ਨਸ਼ਾ ਹੀ ਹੈ, ਇੱਕ ਸਰੂਰ ਹੈ।
ਬਿਲਕੁਲ।
ਜਹਾਂ ਬਿਨ ਪੀਏ ਸਰੂਰ ਮੁਯੱਸਰ ਥਾ, वो मैकदे भी मेरी निगाह से गुजरे तो ਉਮਰ ਖਿਆਮ ਬੇਚਾਰਾ ਇਹ ਫਕੀਰ ਬਦਨਾਮ ਹੋ ਗਿਆ। ਇਹਦੇ ਕੋਲ ਜਦ ਵੀ ਪੁੱਛੋ, ਅੱਲਾ ਕੀ ਹੈ? ਨਸ਼ਾ।
ਨਸ਼ਾ, ਵਾਹ।
ਖੁਦਾ ਕੀ ਹੈ? ਸ਼ਰਾਬ। ਕਿੱਥੋਂ ਆ ਰਹੇ ਹੈਂ? ਸ਼ਰਾਬ ਖਾਨੇ ਚੋਂ ਆ ਰਹੇ ਹੈਂ। ਜੇ ਮਸਜਿਦ ਚੋਂ ਆ ਰਹੇ ਹੈਂ ਨਾ ਨਮਾਜ਼ ਪੜ੍ਹ ਕੇ, ਕਿੱਥੋਂ ਆ ਰਹੇ ਹੈਂ?
ਹੂੰ
ਸ਼ਰਾਬ ਖਾਨੇ ਤੋਂ ਆ ਰਹੇ ਹੈਂ। ਇਸ ਤਰ੍ਹਾਂ ਗੁੰਮਸੁੰਮ ਕਿਉਂ ਬੈਠੇ ਹੈਂ? ਪੀਤੀ ਹੈ, ਨਸ਼ਾ ਹੈ। ਹਰ ਵਕਤ ਇਸ ਤਰ੍ਹਾਂ ਦੀ ਗੱਲਾਂ ਕਰਨ ਨਾਲ ਉਮਰ ਖਿਆਮ ਸਾਰੀ ਦੁਨੀਆ 'ਚ ਸਮਝਿਆ ਨਹੀਂ ਗਿਆ।
ਬਦਨਾਮ ਹੋ ਗਿਆ।
ਇਹ ਫਕੀਰ ਵੀ ਉੱਥੇ ਹੀ ਪੈਦਾ ਹੋਇਆ। ਬਿਸਤਰੇ ਮਰਗ ਤੇ ਪਏ ਹੋਏ ਈਰਾਨ ਦੇ ਬਾਦਸ਼ਾਹ ਨੇ ਫਿਰਦੌਸੀ ਨੂੰ ਕਿਹਾ, ਔਰ ਫਿਰਦੌਸੀ ਦਾ ਹਵਾਲਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੈ।
ਹੂੰ
ਔਰੰਗਜ਼ੇਬ ਨੂੰ ਜਿਹੜਾ ਜ਼ਫਰਨਾਮਾ ਲਿਖਿਆ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ, ਚੇ ਖੁਸ਼ ਗੁਫਤ ਫਿਰਦੌਸੀ ਖੁਸ਼ਤਰ ਜ਼ਬਾਂ ਕੇ ਜ਼ੂਦੀ ਬਵਦ ਕਾਰ ਆਹਿਰਮਨਾਂ। ਐ ਔਰੰਗਜ਼ੇਬ, ਚਲੋ ਤੂੰ ਮੇਰੀ ਗੱਲ ਨਹੀਂ ਸੁਣਨੀ ਸੀ ਤੇ ਨਾ ਸੁਣ, ਪਰ ਕਮ ਸੇ ਕਮ ਫਿਰਦੌਸੀ ਦੀ ਸੁਣ ਲੈਂਦਾ।
ਨਾ ਸੁਣ, ਫਿਰਦੌਸੀ ਦੀ ਸੁਣ ਲੈ।
ਕਿਤਨਾ ਸੋਹਣਾ ਉਸਨੇ ਲਿਖਿਆ ਹੈ ਕਿ ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੈ।
ਆਹ,
ਤੂੰ ਜਲਦੀ ਜਲਦੀ ਚ ਆਪਣੇ ਪਿਓ ਨੂੰ ਕੈਦ ਕੀਤਾ, ਤੂੰ ਜਲਦੀ ਜਲਦੀ ਚ ਹੀ ਆਪਣੇ ਭਰਾਵਾਂ ਦਾ ਕਤਲ ਕੀਤਾ, ਤੂੰ ਜਲਦੀ ਜਲਦੀ ਚ ਹੀ ਜਲਦਬਾਜ਼ੀ ਚ ਆਪਣੀ ਵੱਡੀ ਭੈਣ ਨੂੰ ਜੇਲ੍ਹ ਦੇ ਚ ਮਾਰਿਆ, ਤੂੰ ਬਹੁਤ ਜਲਦਬਾਜ਼ੀ ਦੇ ਵਿੱਚ ਫਕੀਰਾਂ ਨੂੰ ਸ਼ਹੀਦ ਕੀਤਾ, ਮੇਰੇ ਬੱਚਿਆਂ ਨੂੰ ਸ਼ਹੀਦ ਕੀਤਾ, ਮੇਰੇ ਪਿਤਾ ਨੂੰ ਸ਼ਹੀਦ ਕੀਤਾ।
ਸ਼ੈਤਾਨ ਸੇ। ਹੂੰ ਬੇਸ਼ੱਕ। ਹੂੰ
ਸਾਰਾ ਕੰਮ ਜਲਦਬਾਜ਼ੀ ਚ ਕੀਤਾ, ਔਰ ਜਲਦਬਾਜ਼ ਸ਼ੈਤਾਨ ਹੁੰਦਾ ਹੈ। ਜਲਦਬਾਜ਼ੀ ਚ ਨਿਗਾਹ ਗਹਿਰੀ ਨਹੀਂ ਜਾਂਦੀ।
ਬਿਲਕੁਲ।
ਮਹਾਰਾਜ ਕਹਿੰਦੇ, ਚਲੋ ਮੇਰੀ ਗੱਲ ਦਾ ਤੇਰੇ ਤੇ ਅਸਰ ਨਹੀਂ ਸੀ ਤੇ ਨਾ ਸਹੀ, ਕਮ ਸੇ ਕਮ ਫਿਰਦੌਸੀ ਦੀ ਸੁਣ ਲੈਂਦਾ। ਤੇਰਾ ਦੀਨੀ ਭਰਾ ਮੁਸਲਮਾਨ, ਤੂੰ ਉਸ ਫਕੀਰ ਦੀ ਗੱਲ ਸੁਣ ਲੈਂਦਾ।
ਹੂੰ
ਈਰਾਨ ਦੇ ਸ਼ਹਿਰ ਤਹਿਰਾਨ ਵਿੱਚ ਮੈਂ ਦੇਖਿਆ ਇੱਕ ਵੱਡੇ ਬਾਜ਼ਾਰ ਸੜਕ ਦਾ ਨਾਂ ਸੀ ਸ਼ਾਹਰਾਏ ਫਿਰਦੌਸੀ।
ਹੂੰ
ਸ਼ਾਹਰਾਏ ਫਿਰਦੌਸੀ, ਫਿਰਦੌਸੀ ਦੇ ਨਾਂ ਤੇ, ਫਕੀਰਾਂ ਦੇ ਨਾਂ ਤੇ ਮੈਂ ਉੱਥੇ ਸੜਕਾਂ ਦੇਖੀਆਂ, ਖਿਆਬਾਨ ਉਮਰ ਖਿਆਮ, ਫਕੀਰਾਂ ਦੇ ਨਾਮ ਤੇ।
ਹੂੰ
ਮੈਂ ਤੇ ਹਿੰਦੁਸਤਾਨ ਦੇ ਵਿੱਚ ਇਹ ਆਵਾਜ਼ ਉਠਾਈ ਸੀ, ਸਾਰੀ ਸੜਕਾਂ ਦੇ ਨਾਂ ਫਕੀਰਾਂ ਦੇ ਨਾਂ ਤੇ, ਭਗਤਾਂ ਦੇ ਨਾਂ ਤੇ ਚਾਹੀਦੇ ਨੇ, ਸੰਤਾਂ ਦੇ ਨਾਂ ਤੇ।
ਬਿਲਕੁਲ, ਇਹੀ ਹੋਣਾ ਚਾਹੀਦਾ।
ਇਹ ਰਾਜਨੀਤਿਕ, ਇਹ ਤੇ ਚੋਰ ਡਕੈਤ, ਇਹਨਾਂ ਦੇ ਨਾਂ ਤੇ,
ਹਾਂ, ਜ਼ਬਰਦਸਤ।
ਇਹਨਾਂ ਦੇ ਨਾਂ ਤੇ ਸੜਕਾਂ ਦਾ ਨਾਂ, ਇਹਨਾਂ ਦੇ ਨਾਂ ਤੇ ਏਅਰਪੋਰਟ ਦਾ ਨਾਂ, ਇਹਨਾਂ ਦੇ ਨਾਂ ਦੇ ਉੱਤੇ ਮਹੱਲਿਆਂ ਦਾ ਨਾਂ, ਚੋਰਾਂ ਦੇ ਨਾਂ ਤੇ।
ਫਕੀਰਾਂ ਦੇ ਨਾਂ ਤੇ ਚਾਹੀਦਾ ਹੈ, ਸੰਤਾਂ ਦੇ ਨਾਂ ਤੇ ਚਾਹੀਦਾ ਹੈ, ਮਹਾਂਪੁਰਸ਼ਾਂ ਦੇ ਨਾਂ ਤੇ ਚਾਹੀਦਾ ਹੈ। ਧਾਰਮਿਕ ਦੇਸ਼ ਹੈ, ਸਾਰੇ ਧਾਰਮਿਕ ਪੁਰਖਾਂ ਨੂੰ ਪਿੱਛੇ ਸੁੱਟ ਕੇ ਰਾਜਨੀਤਿਕ ਸਿਖਰ ਤੇ ਬੈਠਣ, ਸਿਰ ਤੇ ਆਣ ਚੜੇ ਨੇ।
ਹੂੰ, ਬਿਲਕੁਲ।
ਖੈਰ, ਇੱਥੇ ਵੀ ਵਿਚਕਾਰ ਗੱਲ ਆ ਗਈ। ਈਰਾਨ ਦੇ ਸ਼ਹਿਨਸ਼ਾਹ ਨੇ ਫਿਰਦੌਸੀ ਨੂੰ ਆਖਿਆ, ਮੈਂ ਚਾਹਨਾ ਮਰਨ ਤੋਂ ਪਹਿਲੇ ਸਾਰੇ ਸੰਸਾਰ ਦਾ ਜੋ ਖਾਸ ਇਤਿਹਾਸ ਹੈ, ਇਹ ਮੈਂ ਪੜ੍ਹ ਲਾਂ। ਤੂੰ ਮਿਹਨਤ ਕਰੇਗਾ ਇਤਿਹਾਸ ਲਿਖਣ ਦੀ?
ਹੂੰ।
ਸਾਰੀ ਦੁਨੀਆ ਜੋ ਖਾਸ ਖਾਸ ਘਟਨਾਵਾਂ ਹੋਈਆਂ ਨੇ, ਖਾਸ ਖਾਸ ਮਨੁੱਖ ਹੋਏ ਨੇ, ਖਾਸ ਖਾਸ ਉਤਾਰ ਚੜਾਓ ਹੋਏ ਨੇ, ਤੂੰ ਲਿਖ ਸਕਦਾ ਹੈ? ਅਗਰ ਲਿਖ ਸਕਦਾ ਹੈ ਤਾਂ ਅੱਜ ਹੀ ਲਿਖਣਾ ਸ਼ੁਰੂ ਕਰ, ਮੈਂ ਪੜ੍ਹਨਾ ਚਾਹਨਾ, ਮੈਂ ਜਾਣਨਾ ਚਾਹਨਾ। ਫਿਰਦੌਸੀ ਨੇ ਕਿਹਾ, ਮੈਂ ਲਿਖ ਸਕਦਾ।
ਹੂੰ।
ਹੁਣ ਮੈਂ ਇਹ ਨਹੀਂ ਕਹਿ ਸਕਦਾ ਤੁਸੀਂ ਪੜ੍ਹ ਸਕੋਗੇ ਕਿ ਨਹੀਂ। ਮੈਂ ਲਿਖ ਸਕਦਾ। ਨਹੀਂ, ਮੈਂ ਪੜ੍ਹਾਂਗਾ, ਲਿਖੋ। ਕਹਿੰਦੇ ਨੇ ਦਸ ਪੋਥੀਆਂ ਦੇ ਵਿੱਚ ਇੱਕ ਸਾਲ ਮਿਹਨਤ ਕਰਕੇ ਉਹਨੇ ਇਤਿਹਾਸ ਲਿਖਿਆ, ਦਸ ਪੋਥੀਆਂ ਦੇ ਵਿੱਚ। ਤੇ ਦਸ ਪੋਥੀਆਂ ਚੁੱਕ ਕੇ ਇੱਕ ਦਿਨ ਭਰੇ ਦਰਬਾਰ ਦੇ ਵਿੱਚ ਬਾਦਸ਼ਾਹ ਦੇ ਅੱਗੋਂ ਰੱਖੀਆਂ।
ਹੂੰ।
ਬਾਦਸ਼ਾਹ ਸਲਾਮਤ, ਤੁਸੀਂ ਕਿਹਾ ਸੀ ਨਾ ਸੰਸਾਰ ਦਾ ਇਤਿਹਾਸ ਲਿਖੋ, ਦੁਨੀਆ ਦਾ, ਮੈਂ ਲਿਖਿਆ। ਜੋ ਜੋ ਖਾਸ ਘਟਨਾਵਾਂ ਹੋਈਆਂ, ਜੋ ਜੋ ਖਾਸ ਮਨੁੱਖ ਹੋਏ ਨੇ, ਜਿਹੜੇ ਜਿਹੜੇ ਦੁਨੀਆ 'ਚ ਉਤਾਰ ਚੜਾਅ ਹੋਏ ਨੇ ਤੇ ਜਿਤਨਿਆਂ ਦੀ ਮੈਨੂੰ ਜਾਣਕਾਰੀ ਤੇ ਸਮਝ ਸੀ, ਮੈਂ ਲਿਖਿਆ, ਪੜ੍ਹੋ।
ਨਾ ਫਿਰਦੌਸੀ ਦੀ ਸੁਣ ਲੈ।
ਖਿਝ ਗਿਆ ਬਾਦਸ਼ਾਹ, ਕਹਿੰਦਾ ਹੈ ਐਨੇ ਗ੍ਰੰਥ, ਇੰਨੀਆਂ ਪੋਥੀਆਂ, ਇਤਨਾ ਮੇਰੇ ਕੋਲ ਵਕਤ ਕਿੱਥੇ ਹੈ?
ਆਹ, ਸ਼ੈਤਾਨ ਸੇ। ਹੂੰ।
ਇਹ ਛੋਟਾ ਕਰ, ਛੋਟਾ ਕਰਕੇ ਲਿਆ।
ਬੇਸ਼ੱਕ।
ਇਹ ਤੇ ਤੂੰ ਇਤਨਾ ਅੰਬਾਰ ਚੁੱਕ ਲਿਆਂਦਾ ਹੈ, ਇਤਨਾ ਅੰਬਾਰ ਕੌਣ ਪੜ੍ਹੇ, ਇਤਨਾ ਮੇਰੇ ਕੋਲ ਵਕਤ ਨਹੀਂ ਹੈ।
ਹੂੰ।
ਫਿਰਦੌਸੀ ਕਹਿੰਦਾ, ਜਹਾਂ ਪਨਾਹ, ਮੈਂ ਕਿਹਾ ਸੀ ਨਾ ਮੈਂ ਲਿਖ ਸਕਦਾ, ਮੈਂ ਲਿਖ ਸਕਦਾ, ਪਰ ਮੈਨੂੰ ਉਮੀਦ ਨਹੀਂ ਤੁਸੀਂ ਪੜ੍ਹ ਸਕੋਗੇ ਕਿ ਨਹੀਂ।
ਬਿਲਕੁਲ।
ਨਹੀਂ, ਛੋਟਾ ਕਰਕੇ ਲਿਆ, ਮੈਂ ਪੜ੍ਹਾਂਗਾ। ਕਹਿੰਦੇ ਨੇ ਵਿਚਾਰੇ ਨੇ ਛੇ ਮਹੀਨੇ ਮਿਹਨਤ ਕੀਤੀ, ਚਾਰ ਪੋਥੀਆਂ 'ਚ ਲਿਖ ਕੇ ਲਿਆ, ਛੇ ਵਿੱਚੋਂ ਕੱਢ ਦਿੱਤੀਆਂ।
ਹੂੰ।
ਮਹਿਲਾਂ 'ਚ ਬੈਠਾ ਸੀ, ਫਿਰਦੌਸੀ ਪਹੁੰਚਿਆ, ਸ਼ਾਹੀ ਫਕੀਰ ਸੀ, ਠੀਕ ਹੈ, ਸਤਿਕਾਰ ਕੀਤਾ, ਬਿਠਾਇਆ, ਚਾਰ ਪੋਥੀਆਂ ਅੱਗੇ ਰੱਖੀਆਂ।
ਹੂੰ।
ਬਾਦਸ਼ਾਹ ਕਹਿੰਦਾ, ਨਹੀਂ ਫਕੀਰ, ਇਹ ਵੀ ਜ਼ਿਆਦਾ ਹੈ, ਬਹੁਤ ਜ਼ਿਆਦਾ, ਇਤਨਾ ਮੇਰੇ ਕੋਲ ਵਕਤ ਕਿੱਥੇ ਹੈ, ਇਤਨੀ ਸਿਰ ਖਪਾਈ ਕਰਾਂ, ਇਹ ਤੇ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ।
ਹੂੰ।
ਤੂੰ ਹੋਰ ਛੋਟਾ ਕਰ, ਹੋਰ ਛੋਟਾ ਕਰ, ਤਾਂ ਕਿ ਥੋੜ੍ਹੇ ਜਿਹਾ ਸਮੇਂ 'ਚ ਮੈਂ ਸਾਰੀ ਦੁਨੀਆ ਨੂੰ ਜਾਣ ਜਾਵਾਂ।
ਬਿਲਕੁਲ, ਇਹੀ ਹੋਣਾ ਚਾਹੀਦਾ। ਹਾਂ, ਜ਼ਬਰਦਸਤ।
ਕਹਿੰਦੇ ਨੇ ਇੱਕ ਗ੍ਰੰਥ ਦਾ ਰੂਪ ਬਣਾਇਆ ਉਸਨੇ, ਇੱਕ ਕਿਤਾਬ ਦਾ, ਇੱਕ ਪੋਥੀ ਦਾ, ਪਰ ਫਿਰ ਵੀ ਉਸਦੇ ਛੇ ਮਹੀਨੇ ਲੱਗ ਗਏ।
ਚਾਰਾਂ ਨੂੰ ਇੱਕ ਕਰਨ ਦੇ ਛੇ ਮਹੀਨੇ ਲੱਗੇ। ਔਰ ਫਿਰਦੌਸੀ ਖੁਦ ਲਿਖਦਾ ਹੈ, ਮੈਂ ਚਾਰਾਂ ਨੂੰ ਜਦ ਇੱਕ ਕੀਤਾ ਹੈ, ਸਿਆਹੀ ਨਾਲ ਨਹੀਂ ਲਿਖਿਆ, ਆਪਣੇ ਖੂਨ ਨਾਲ ਲਿਖਿਆ।
ਹੂੰ ਬਿਲਕੁਲ।
ਜਦ ਮੈਂ ਦਸਾਂ ਨੂੰ ਚਾਰਾਂ ਦੇ ਵਿੱਚ ਕੀਤਾ ਤਾਂ ਮੈਂ ਸਿਆਹੀ ਨਾਲ ਨਹੀਂ ਲਿਖਿਆ, ਮੈਂ ਆਪਣੇ ਹੰਝੂਆਂ ਨਾਲ ਲਿਖਿਆ। ਵਿੱਚੋਂ ਮੈਨੂੰ ਰੋ ਰੋ ਕੇ ਕਈ ਨੁਕਤੇ ਕੱਢਣੇ ਪਏ, ਰੋ ਰੋ ਕੇ। ਹੁਣ ਚਾਰਾਂ ਨੂੰ ਮੈਂ ਇੱਕ ਕੀਤਾ, ਆਪਣੇ ਖੂਨ ਨਾਲ ਕੀਤਾ। ਬਹੁਤ ਜਾਨ ਲੜਾਣੀ ਪਈ, ਬੜੀ ਸਿਰ ਖਪਾਈ ਕਰਨੀ ਪਈ, ਬੜਾ ਅਫਸੋਸ ਤੇ ਰੰਜ ਹੋਇਆ, ਦੁੱਖ ਹੋਇਆ ਕਿ ਦੁਨੀਆ ਦੇ ਸੰਪੰਨ ਧਨਾਢ ਬੰਦੇ ਕਿਤਨੇ ਮੂਰਖ ਹੁੰਦੇ ਨੇ, ਕਿਤਨੇ ਮੂਰਖ ਹੁੰਦੇ ਨੇ।
ਹੂੰ
ਮਾਇਆ ਧਾਰੀ ਹਤ ਅੰਨਾ ਬੋਲਾ। ਬੰਦਾ ਜਿਹੜਾ ਬਹੁਤ ਮਸਰੂਫ ਹੋਵੇਗਾ ਨਾ, ਉਹਦੇ ਕੋਲ ਧਨ ਹੋ ਸਕਦਾ, ਅਕਲ ਨਹੀਂ ਹੋਵੇਗੀ। ਇਹ ਵੀ ਮੈਂ ਅਰਜ਼ ਕਰਦੇ ਨਹੀਂ ਹੋਵੇਗੀ।
ਹੂੰ
ਨੜਿਨਵੇਂ ਫੀਸਦੀ ਧਨਵਾਨਾਂ ਦੇ ਕੋਲ ਅਕਲ ਨਹੀਂ ਆਉਂਦੀ, ਗੋਬਰ ਗਣੇਸ਼ ਹੁੰਦੇ ਨੇ ਬਿਲਕੁਲ। ਉਹਨਾਂ ਦੇ ਬੱਚੇ ਵੀ ਕਈ ਦਫਾ ਗੋਬਰ ਗਣੇਸ਼ ਦੇਖੇ ਗਏ ਨੇ। ਕੁਛ ਵੀ ਨਹੀਂ ਜ਼ਿੰਦਗੀ 'ਚ ਜਿੰਨੇ ਚਿਰ ਤੱਕ ਚੁਣੌਤੀ ਨਾ ਹੋਵੇ, ਸੰਘਰਸ਼ ਨਾ ਹੋਵੇ, ਪ੍ਰਤਿਭਾ ਪੈਦਾ ਹੀ ਨਹੀਂ ਹੁੰਦੀ, ਜਮਾਲ ਪੈਦਾ ਹੀ ਨਹੀਂ ਹੁੰਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਹਿੰਦਾ ਖੂਨ ਨਾਲ ਲਿਖਿਆ ਹੈ।
ਹੂੰ
ਇੱਕ ਗ੍ਰੰਥ ਲੈ ਕੇ ਅੱਜ ਪੇਸ਼ ਹੋਇਆ ਹੈ ਸਭਾ ਦੇ, ਦਰਬਾਰ ਦੇ, ਦਰਬਾਰੀ ਬੜੇ ਖੁਸ਼, ਪਰ ਬਾਦਸ਼ਾਹ ਫਿਰ ਔਖਾ ਹੋਇਆ। ਕਹਿੰਦਾ ਫਿਰਦੌਸੀ, ਇੱਕ ਦਾ ਰੂਪ ਤੇ ਤੂੰ ਬਣਾਇਆ ਹੈ, ਪਰ ਬਹੁਤ ਵੱਡਾ ਪੋਥਾ ਹੈ, ਇੰਨਾ ਨਹੀਂ ਮੈਂ ਪੜ੍ਹ ਸਕਦਾ, ਹੋਰ ਛੋਟਾ ਕਰ, ਹੋਰ ਛੋਟਾ ਕਰ।
ਨਾ ਸੁਣ, ਫਿਰਦੌਸੀ ਦੀ ਸੁਣ ਲੈ।
ਫਿਰਦੌਸੀ ਨੇ ਆਪਣਾ ਇਰਾਦਾ ਹੀ ਬਦਲ ਲਿਆ, ਨਹੀਂ ਲਿਖਣਾ,
ਆਹ
ਇਹ ਤੇ ਮੂਰਖ ਦਾ ਮੈਂ ਸ਼ਾਹੀ ਫਕੀਰ ਹਾਂ।
ਸ਼ੈਤਾਨ ਸੇ। ਹੂੰ
ਠੀਕ ਹੈ, ਸ਼ਾਹੀ ਦਰਬਾਰ ਦਾ ਜਿਵੇਂ ਹਿੰਦੁਸਤਾਨ ਦੇ ਵਿੱਚ ਰਾਜੇ ਮਹਾਰਾਜੇ ਰਾਜਗੁਰੂ ਰੱਖਦੇ ਸਨ, ਇਸ ਤਰ੍ਹਾਂ ਇਹ ਦਰਬਾਰੀ ਫਕੀਰ ਸੀ, ਸ਼ਾਹੀ ਫਕੀਰ ਸੀ।
ਬੇਸ਼ੱਕ। ਹੂੰ
ਪਰ ਫਿਰਦੌਸੀ ਕਹਿੰਦਾ ਪਹਿਲੀ ਦਫਾ ਪਤਾ ਚੱਲਿਆ, ਸਮਝਦਾ ਤੇ ਸੀ ਇੱਕ ਮੂਰਖ ਦੇ ਦਰਬਾਰ ਦਾ ਮੈਂ ਫਕੀਰ ਹਾਂ, ਮੈਂ ਸਮਝਦਾ ਤੇ ਸੀ, ਅੱਜ ਵੇਖਿਆ ਇਤਨੀ ਜ਼ਿੰਦਗੀ ਮੈਂ ਇੱਕ ਮੂਰਖ ਦੇ ਕਦਮਾਂ 'ਚ ਕੱਟੀ।
ਬਿਲਕੁਲ।
ਅੰਦਰੋਂ ਇਰਾਦਾ ਬਦਲ ਲਿਆ, ਨਹੀਂ ਛੋਟਾ ਨਹੀਂ ਕਰਨਾ।
ਹੂੰ
ਹੋਇਆ ਕਿ ਅੱਜ ਫਿਰਦੌਸੀ ਦੇ ਕੰਨਾਂ 'ਚ ਕਿਸੇ ਨੇ ਖਬਰ ਪਾਈ ਸਾਲ ਛੇ ਮਹੀਨਿਆਂ ਬਾਅਦ, ਬਾਦਸ਼ਾਹ ਤੇ ਬਿਸਤਰੇ ਮਰਗ ਤੇ ਪਿਆ ਤੇ ਤੁਹਾਨੂੰ ਯਾਦ ਕਰਦਾ ਹੈ।
ਹੂੰ
ਸ਼ਾਹੀ ਤਬੀਬਾਂ ਨੇ ਜਵਾਬ ਦੇ ਦਿੱਤਾ ਹੈ, ਉਹ ਤੇ ਜਾ ਰਿਹਾ ਹੈ, ਦਮ ਤੋੜ ਰਿਹਾ, ਤੁਹਾਨੂੰ ਯਾਦ ਕਰਦਾ ਹੈ, ਤੁਸੀਂ ਫਕੀਰ ਹੋ ਨਾ, ਤੁਹਾਨੂੰ ਯਾਦ ਕਰਦਾ ਹੈ। ਤੋ ਤਰਸ ਖਾ ਕੇ ਜਿਵੇਂ ਮਰਦੇ ਬੰਦੇ ਤੇ ਤਰਸ ਆਉਂਦਾ, ਉਂਝ ਨਹੀਂ ਜਾਣਾ ਸੀ ਇਸ ਨੇ, ਜਿਵੇਂ ਮਰਦੇ ਬੰਦੇ ਤੇ ਤਰਸ ਆ ਜਾਂਦਾ ਹੈ, ਤੂੰ ਚਲਾ ਗਿਆ।
ਹੂੰ ਬਿਲਕੁਲ ਇਹੀ ਹੋਣਾ ਚਾਹੀਦਾ।
ਇਹ ਰੋਂਦਾ ਹੈ ਬਾਦਸ਼ਾਹ, ਕਹਿੰਦਾ ਹੈ ਬੜੀ ਤਮੰਨਾ ਰਹਿ ਗਈ ਮੇਰੀ ਇੱਕ ਸੰਸਾਰ ਨੂੰ ਸਮਝਣ ਦੀ, ਤੁਸੀਂ ਬੜੀ ਮਿਹਨਤ ਕੀਤੀ, ਮੈਂ ਪੜ੍ਹ ਨਹੀਂ ਸਕਿਆ, ਮੈਂ ਪੜ੍ਹ ਨਹੀਂ ਸਕਿਆ।
ਹਾਂ, ਜ਼ਬਰਦਸਤ।
ਇਹ ਤਮੰਨਾ, ਇਹ ਹਵਸ ਮੇਰੇ ਅੰਦਰ ਹੈ। ਫਿਰਦੌਸੀ ਕਹਿੰਦਾ, ਫਿਰ ਇਹ ਹਵਸ ਦਾ ਬੋਝ ਲੈ ਕੇ ਤੁਸੀਂ ਨਾ ਜਾਓ, ਇਹ ਮੈਂ ਤੁਹਾਡੀ ਪੂਰੀ ਕਰ ਦਿੰਦਾ।
ਹੂੰ ਬਿਲਕੁਲ।
ਸੰਸਾਰ ਦਾ ਇਤਿਹਾਸ ਮੈਂ ਤੁਹਾਨੂੰ ਸੁਣਾਨਾ, ਤੁਹਾਡਾ ਆਖਰੀ ਦਮ ਟੁੱਟਣ ਤੋਂ ਪਹਿਲੇ ਸੁਣੋ। ਸੰਸਾਰ ਦਾ ਇਹੀ ਇਤਿਹਾਸ ਹੈ, ਰੋਂਦੇ ਹੋਏ ਮਨੁੱਖ ਜੰਮਦੇ ਨੇ, ਰੋਂਦੇ ਹੋਏ ਜੀਵਦੇ ਨੇ ਔਰ ਇਸ ਤਰ੍ਹਾਂ ਤੇਰੀ ਤਰ੍ਹਾਂ ਰੋਂਦੇ ਹੋਏ ਮਰ ਜਾਂਦੇ ਨੇ। ਬਸ ਇਹੀ ਇਤਿਹਾਸ ਹੈ, ਔਰ ਕੁਝ ਵੀ ਨਹੀਂ, ਕੁਝ ਵੀ ਇਤਿਹਾਸ ਨਹੀਂ, ਇਹੀ ਇਤਿਹਾਸ ਹੈ। ਦਮ ਤੋੜ ਗਿਆ। ਰੋਂਦੇ ਹੋਏ ਜਨਮ ਲੈਂਦੇ ਨੇ, ਰੋਂਦੇ ਹੋਏ ਜੀਵਦੇ ਨੇ, ਰੋਂਦੇ ਹੋਏ ਮਰ ਜਾਂਦੇ ਨੇ। ਹੋਰ ਕੀ ਹੈ ਇਸ ਤੋਂ ਇਲਾਵਾ, ਹੋਰ ਕੀ ਹੈ? ਜਿਸ ਦਿਨ ਐਸੀ ਸਮਝ ਪੈ ਜਾਂਦੀ ਹੈ, ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ।
ਹੂੰ
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਉਦਾਸ ਹੋਣ ਲਈ, ਨਿਰਾਸ਼ ਹੋਣ ਲਈ ਜੰਗਲ ਦੇ ਜਾਣ ਦੀ ਲੋੜ ਨਹੀਂ, ਘਰ ਨੂੰ ਹੀ ਜੰਗਲ ਸਮਝ, ਉਜਾੜ ਸਮਝ। ਕੀ ਹੈ ਤੇਰੇ ਘਰ ਦੇ ਵਿੱਚ? ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ।
Hello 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 hello. ਵੀਰੋ, ਸੰਤ ਸਿੰਘ ਮਸਕੀਨ ਹੋਣੀ ਗਿਆਨ ਦਾ ਸਾਗਰ ਹੈ। ਕਮਾਲ ਉਹਨਾਂ ਨੇ ਹਿਸਟਰੀ ਬਿਆਨ ਕੀਤੀ ਫਰਦੋਸੀ ਦੀ, ਉਮਰ ਖਯਾਮ ਦੀ। ਫਿਰ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਵੀਰੋ, ਅੱਲਾਹ ਪਾਕ ਦੇ ਨਾਮ ਦੀ ਖੁਮਾਰੀ ਜਿਸ ਨੂੰ ਚੜੀ ਰਹਿੰਦੀ ਹੈ, ਜਿਹਦੇ ਮਨ ਵਿੱਚ ਅੱਲਾਹ ਪਾਕ ਵਸ ਜਾਂਦਾ ਵੈ, ਉਹਨੂੰ ਫਿਰ ਕਿਸੇ ਨਸ਼ੇ ਦੀ ਜ਼ਰੂਰਤ ਨਹੀਂ ਰਹਿੰਦੀ। ਤੁਸੀਂ ਦੇਖ ਲਵੋ, ਜਿੰਨੇ ਅਵਤਾਰੀ ਪੁਰਸ਼ ਹੈ, ਉਹਨਾਂ ਨੇ ਕਿਹੜੀਆਂ ਕਿਹੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਕਿੰਨੀਆਂ ਤਕਲੀਫਾਂ ਬਰਦਾਸ਼ਤ ਕੀਤੀਆਂ। ਸਾਨੂੰ ਛੋਟੀ ਜਿਹੀ ਤਕਲੀਫ ਹੋ ਜਾਵੇ ਤਾਂ ਅਸੀਂ ਸ਼ਿਕਵੇ ਕਰਨ ਲੱਗ ਪੈਂਦੇ ਹਾਂ। ਸਾਨੂੰ ਕੋਈ ਡਰਾ ਦੇਵੇ, ਅਸੀਂ ਡਰ ਜਾਂਦੇ ਹਾਂ। ਕਿਉਂ? ਕਿ ਸਾਡੇ ਅੰਦਰ ਨਾਮ ਖੁਮਾਰੀ ਨਹੀਂ ਹੈ। ਜਦੋਂ ਸਾਡੇ ਅੰਦਰ ਅੱਲਾਹ ਪਾਕ ਦੇ ਨਾਮ ਦੀ ਖੁਮਾਰੀ ਆ ਜਾਏਗੀ, ਫਿਰ ਸਾਨੂੰ ਕੋਈ ਡਰ ਨਹੀਂ ਹੈ ਕਿਸੇ ਤਕਲੀਫ ਦਾ, ਕਿਸੇ ਮੁਸੀਬਤ ਦਾ, ਕਿਸੇ ਚੀਜ਼ ਦਾ ਡਰ ਨਹੀਂ ਹੈ। ਸਾਡੇ ਕੋਈ ਕਿਲੇ ਖੋਹ ਲਵੇ, ਸਾਡੇ ਕੋਈ ਪੈਸੇ ਖੋਹ ਲਵੇ, ਸਾਡੇ ਕੋਈ ਜਾਨ ਲੈ ਲਵੇ, ਸਾਨੂੰ ਕੋਈ ਤਕਲੀਫ ਦੇ ਦੇਵੇ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੋਏਗਾ। ਕਿਉਂਕਿ ਵੀਰੋ, ਸਾਡੇ ਅੰਦਰ ਸਾਡਾ ਮਨ ਨਹੀਂ ਜੁੜਦਾ ਤੇ ਸਾਡੇ ਅੰਦਰ ਉਹ ਖੁਮਾਰੀ ਨਹੀਂ ਪੈਦਾ ਹੁੰਦੀ। ਅਵਤਾਰੀ ਪੁਰਸ਼ਾਂ ਨੂੰ ਦੇਖ ਲਵੋ, ਉਹਨਾਂ ਨੇ ਆਪਣੇ ਕਿਲੇ ਕੁਰਬਾਨ ਕਰ ਦਿੱਤੇ, ਆਪਣੇ ਬੱਚੇ ਕੁਰਬਾਨ ਕਰ ਦਿੱਤੇ, ਪੱਥਰ ਖਾ ਲਏ, ਖੂਨੋਂ ਖੂਨ ਹੋ ਗਏ, ਸਭ ਕੁਝ ਦੇ ਦਿੱਤਾ। ਕਾਹਦੀ ਪਰਵਾਹ ਕੀਤੀ? ਉਸ ਵਾਹਿਗੁਰੂ ਦੀ, ਉਸ ਅੱਲਾਹ ਪਾਕ ਦੇ ਨਾਮ ਤੇ ਚੱਲੇ, ਉਸ ਦੇ ਨਾਮ ਨੂੰ ਲੈ ਕੇ ਚੱਲੇ। ਤੇ ਉਮਰ ਖਿਆਮ ਨੇ ਵੀ ਉਸੇ ਖੁਮਾਰੀ ਦੇ ਵਿੱਚ ਸੂਲੀ ਚੜ ਗਿਆ, ਪਰ ਵੀਰੋ, ਉਹ ਆਪਣੇ ਉਸ ਨੂੰ ਦੁਨੀਆ ਦੀ ਪਰਵਾਹ ਹੀ ਨਹੀਂ ਸੀ। ਇਸ ਕਰਕੇ ਵੀਰੋ, ਅਸਲ ਜ਼ਿੰਦਗੀ ਦੀ ਕਾਮਯਾਬੀ ਕਾਹਦੇ ਵਿੱਚ ਹੈ? ਅਸਲ ਜ਼ਿੰਦਗੀ ਦੀ ਕਾਮਯਾਬੀ ਹੈ ਵਾਹਿਗੁਰੂ ਦੇ ਨਾਲ ਜੁੜਨ ਦੇ ਵਿੱਚ। ਇਸ ਕਰਕੇ ਵੀਰੋ, ਆਪਣੇ ਅੰਦਰੋਂ ਮੈਂ, ਅਹੰਕਾਰ, ਕ੍ਰੋਧ ਖਤਮ ਕਰ ਦਿਓ, ਅੱਲਾਹ ਪਾਕ ਦੇ ਰਾਸਤੇ ਤੇ ਚੱਲੋ, ਉਸ ਨੂੰ ਪਾਵੋ, ਬੇਸ਼ੱਕ ਉਹ ਤੁਹਾਡੀ ਜ਼ਿੰਦਗੀ ਬਦਲ ਦੇਗਾ। ਅੱਲਾਹ ਪਾਕ ਦੀ ਜ਼ਾਤ ਸਭ ਤੇ ਆਪਣਾ ਕਰਮ, ਆਪਣੀ ਰਹਿਮਤ ਕਰੇ, ਸਾਨੂੰ ਨੇਕੀ ਦੀ ਹਦਾਇਤ ਤੇ ਬੁਰਾਈ ਤੋਂ ਬਚਣ ਦੀ ਹਿੰਮਤ ਤੇ ਤਾਕਤ ਤੌਫੀਕ ਅਤਾ ਕਰੇ। ਬਾਕੀ ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।